ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਵਧੀਆ ਲੱਗੀ ਲਾਈਕ ਜ਼ਰੂਰ ਕਰਨਾ। ਅੱਜ ਕੋਈ ਗਾਹਕ ਨਹੀਂ ਸੀ ਆਇਆ। ਇੱਧਰ-ਉੱਧਰ ਦੇਖ ਅਹਿਮਦ ਮੋਚੀ ਬੈਠਾ ਇੱਕ ਹੋਰ ਜੁੱਤੀ ਗੰਢਣ ਲੱਗ ਪਿਆ। ਬਾਜ਼ਾਰ ਦੇ ਬਿਲਕੁਲ ਇੱਕ ਪਾਸੇ ਛੋਟੀ ਜਿਹੀ ਉਸ ਦੀ ਆਪਣੀ ਖਰੀਦੀ ਦੁਕਾਨ, ਜਿਸ ਵਿੱਚ ਇੱਕ ਪੁਰਾਣਾ ਜਿਹਾ ਪੱਖਾ ਚੱਲ ਰਿਹਾ ਸੀ। ਉਹ ਇੰਨਾ ਸਲੋ ਸੀ ਕਿ ਉਸ ਦੀ ਹਵਾ ਮਸਾਂ ਉਸ ਤੋਂ 2 ਫੁੱਟ ਥੱਲੇ ਆਉਂਦੀ ਹੋਵੇਗੀ, ਪਰ ਅਹਿਮਦ ਭਖਦੀ ਗਰਮੀ 'ਚ ਉਸ ਦੇ ਆਸਰੇ ਬੜੇ ਆਰਾਮ ਨਾਲ ਆਪਣਾ ਕੰਮ ਕਰ ਰਿਹਾ ਸੀ। ਉਮਰ ਦੇ ਲਗਭਗ 80 ਵਰ੍ਹੇ ਬੀਤ ਚੁੱਕੇ ਸਨ। ਅੱਖਾਂ 'ਤੇ ਮੋਟੇ ਸ਼ੀਸ਼ੇ ਵਾਲੀ ਐਨਕ, ਢਲਿਆ ਹੋਇਆ ਚਿਹਰਾ, ਕੁਝ ਦਿਨਾਂ ਦੀ ਸ਼ੇਵ ਤੋਂ ਬਾਅਦ ਦਾੜ੍ਹੀ ਤੇ ਮੁੱਛਾਂ ਦੇ ਨਿਕਲੇ ਹੋਏ ਕੰਡਿਆਂ ਵਰਗੇ ਵਾਲ, ਉਸ ਦੇ ਹੱਥਾਂ ਦੀਆਂ ਟੇਢੀਆਂ-ਮੇਢੀਆਂ ਉਂਗਲਾਂ ਉਸ ਦੇ ਸਾਰੀ ਉਮਰ ਦੇ ਕੀਤੇ ਕੰਮਾਂ ਬਾਰੇ ਦੱਸ ਰਹੀਆਂ ਸਨ। ਸਿਰ 'ਤੇ ਇੱਕ ਪੁਰਾਣੀ ਜਿਹੀ ਟੋਪੀ ਪਾਈ ਹੋਈ, ਕਦੇ-ਕਦੇ ਉਸ ਨੂੰ ਉਤਾਰ ਉਹ ਗੰਜਾ ਸਿਰ ਖੁਰਕ ਲੈਂਦਾ ਤੇ ਫੇਰ ਵਾਪਸ ਉਸੇ ਤਰ੍ਹਾਂ ਰੱਖ ਲੈਂਦਾ। ਐਦਾਂ ਲੱਗਦਾ ਸੀ ਇਹੋ ਜਿਹੀਆਂ ਕਿੰਨੀਆਂ ਹੀ ਆਦਤਾਂ ਉਸ ਦੇ ਸੁਭਾਅ 'ਚ ਆਪਣੀ ਜਗ੍ਹਾ ਬਣਾਈ ਬੈਠੀਆਂ ਸਨ। ਉਸ ਦੇ ਹੱਥ ਬਿਨਾਂ ਰੁਕੇ ਮਸ਼ੀਨ ਵਾਂਗ ਚੱਲਦੇ ਸਨ। ਕੰਧਾਂ 'ਤੇ ਚਾਰ-ਪੰਜ ਜੁੱਤੇ ਟੰਗੇ ਹੋਏ ਸਨ, ਪਰ ਆਸੇ-ਪਾਸਿਓਂ ਥੱਲਿਓਂ ਲੈ ਕੇ ਉੱਪਰ ਤੱਕ ਖਾਲੀ ਲੱਗੀਆਂ ਮੇਖਾਂ ਦੱਸ ਰਹੀਆਂ ਸਨ, ਕਿਸੇ ਸਮੇਂ ਇੱਥੇ ਹਰ ਪੈਰ ਦਾ ਸਾਈਜ਼ ਮਿਲਦਾ ਹੋਵੇਗਾ। ਇਸ ਦੁਕਾਨ ਉੱਪਰ ਵੀ ਅਹਿਮਦ ਵਾਂਗ ਬੁਢਾਪਾ ਆ ਚੁੱਕਾ ਸੀ। ਇਮਾਰਤ ਜ਼ਰਾ-ਜ਼ਰ ਹੋ ਚੁੱਕੀ ਸੀ, ਪਰ ਫਿਰ ਵੀ ਅਹਿਮਦ ਬੜੀ ਬੇਫ਼ਿਕਰੀ ਨਾਲ ਆਪਣਾ ਕੰਮ ਕਰਦਾ ਤੇ ਰਾਤ ਹੁੰਦਿਆਂ ਹੀ ਦੁਕਾਨ ਦਾ ਪੁਰਾਣਾ ਜਿਹਾ ਤਖ਼ਤਾ ਮਾਰ ਲੈਂਦਾ। ਆਪਣੇ ਅੱਡੇ 'ਤੇ ਬੈਠਾ ਹੀ ਪਿੱਠ ਸਿੱਧੀ ਕਰ ਲੈਂਦਾ ਤੇ ਸਵੇਰੇ ਵੱਜਦੇ ਮੋਟਰ ਗੱਡੀਆਂ ਦੇ ਹਾਰਨ ਉਸ ਨੂੰ ਬੂਹਾ ਖੋਲ੍ਹਣ ਲਈ ਹਾਕਾਂ ਮਾਰਦੇ। ਭਾਵੇਂ ਉਸ ਦੇ ਗਾਹਕ ਬਹੁਤ ਘੱਟ ਸਨ। ਨਵੇਂ ਜ਼ਮਾਨੇ ਦੇ ਨਵੇਂ ਲੋਕ ਰਬੜ ਤੇ ਹੋਰ ਕਿਸਮਾਂ ਦੇ ਬੂਟ ਪਾਉਂਦੇ ਸਨ। ਅਹਿਮਦ ਦੇ ਬਹੁਤੇ ਪੁਰਾਣੇ ਗਾਹਕ ਰੱਬ ਕੋਲ ਚਲੇ ਗਏ, ਜੋ ਰਹਿ ਗਏ ਉਹਨਾਂ 'ਚ ਤੁਰਨ ਦੀ ਪਹੁੰਚ ਨਹੀਂ ਸੀ ਰਹੀ। ਪਰ ਫਿਰ ਅਹਿਮਦ ਨੂੰ ਕੌਣ ਤੋਰ ਫੇਰ ਰਿਹਾ ਸੀ? ਕੌਣ ਸੀ ਉਸ ਨੂੰ ਉਮਰ ਦੀ ਹੱਦ ਨਹੀਂ ਸੀ ਸਮਝਣ ਦਿੰਦਾ? ਰਾਤ ਦੇ ਤਕਰੀਬਨ 8 ਵੱਜ ਚੁੱਕੇ ਸਨ। ਉਹ ਥੱਕੀਆਂ ਅੱਖਾਂ ਨਾਲ ਚੱਲਦੀ ਸੜਕ ਵੱਲ ਝਾਕ ਰਿਹਾ ਸੀ। ਪਸੀਨੇ ਦੀਆਂ ਬੂੰਦਾਂ ਉਸ ਦੇ ਚਿਹਰੇ 'ਤੇ ਬਣੀਆਂ ਸੁੰਗੜੀਆਂ ਝੁਰੜੀਆਂ ਵਿੱਚ ਸਮਾ ਰਹੀਆਂ ਸਨ। ਥੋੜ੍ਹੀ ਦੇਰ ਬਾਅਦ ਉਹ ਉੱਬੜ-ਖੁੱਬੜ 'ਚ ਹੁੰਦੇ ਹੋਏ ਥੱਲੇ ਵਿਛੀ ਦਰੀ 'ਤੇ ਆ ਡਿੱਗਦੀਆਂ। ਅਹਿਮਦ ਰੂਟੀਨ ਮੁਤਾਬਕ 10-15 ਮਿੰਟਾਂ ਬਾਅਦ ਆਪਣੀ ਐਨਕ ਉਤਾਰਦਾ ਤੇ ਕੋਲ ਪਏ ਕੱਪੜੇ ਨਾਲ ਸਾਫ਼ ਕਰਦਾ ਤੇ ਫੇਰ ਨੱਕ ਉੱਪਰ ਰੱਖ ਇੱਧਰ-ਉੱਧਰ ਨਜ਼ਰ ਮਾਰਦਾ।
ਹਰ 2 ਘੰਟਿਆਂ ਬਾਅਦ ਉਹ ਸਾਹਮਣੇ ਚਾਹ ਵਾਲੀ ਦੁਕਾਨ ਵੱਲ ਝਾਕਦਾ, ਆਪਣੀ ਕੰਧ 'ਤੇ ਲੱਗੀ ਘੰਟੀ ਮਾਰਦਾ ਤੇ ਉਂਗਲਾਂ ਦੇ ਇਸ਼ਾਰੇ ਨਾਲ ਚਾਹ ਦੇ ਗਲਾਸ ਦੱਸ ਦਿੰਦਾ। ਚਾਹ ਦੇਣ ਆਏ ਨੂੰ ਆਪਣੀ ਦਰੀ ਥੱਲੋਂ 2 ਰੁਪਏ ਕੱਢ ਕੰਬਦੇ ਹੋਏ ਹੱਥਾਂ ਨਾਲ ਫੜਾ ਦਿੰਦਾ। ਉਹ ਬੋਲਦਾ ਬਹੁਤ ਘੱਟ ਸੀ, ਸਿਰਫ਼ ਇੱਕ ਦੋ ਸ਼ਬਦ ਬੱਸ, ਹੋਰ ਕੁਝ ਨਹੀਂ। ਜ਼ਿਆਦਾਤਰ ਉਹ ਕੋਲ ਪਏ ਪੁਰਾਣੇ ਰੇਡੀਓ ਦੀ ਗੋਲ ਮੈਲੀ ਤੇ ਘਸੀ ਹੋਈ ਸੁੱਚ ਘੁਮਾ ਦਿੰਦਾ। ਉਸ ਵਿੱਚ ਕੁਝ ਵੀ ਚੱਲਦਾ ਹੁੰਦਾ, ਉਸ ਨੇ ਕਦੇ ਬੰਦ ਨਹੀਂ ਸੀ ਕੀਤਾ। ਉਹ ਹਮੇਸ਼ਾ ਚੱਲਦਾ ਰਹਿੰਦਾ। ਸੜਕ 'ਤੇ ਸੁੰਨਸਾਨ ਹੋਣ ਤੋਂ ਬਾਅਦ ਉਸ 'ਤੇ ਰੇਡੀਓ ਦੀ ਆਵਾਜ਼ ਸੁਣਾਈ ਦਿੰਦੀ, ਜਿਸ ਵਿੱਚ ਤਕਰੀਬਨ ਖ਼ਬਰਾਂ ਹੀ ਚੱਲਦੀਆਂ ਹੁੰਦੀਆਂ। ਪਰ ਅੱਜ ਉਹ ਜਿਵੇਂ ਸਵੇਰ ਤੋਂ ਹੀ ਉਦਾਸ ਲੱਗ ਰਿਹਾ ਸੀ। ਉਸ ਨੇ ਸਵੇਰ ਤੋਂ ਸਿਰਫ਼ ਇੱਕ ਜੁੱਤੀ ਹੀ ਗੰਢੀ ਸੀ। ਉਹ ਸਿਰਫ਼ ਬਾਹਰ ਸੜਕ ਵੱਲ ਝਾਕ ਰਿਹਾ ਸੀ। ਕਦੇ-ਕਦੇ ਅੱਖਾਂ ਤੋਂ ਐਨਕ ਉਤਾਰ ਉਹ ਕੰਧ ਨਾਲ ਢੂਹ ਲਾ ਲੈਂਦਾ ਤੇ ਅੱਖਾਂ ਮੀਚ ਕਿੰਨਾ ਸਮਾਂ ਹੀ ਬੈਠਾ ਰਹਿੰਦਾ। ਮੈਂ ਉਸ ਦੇ ਕੋਲ ਆ ਬੈਠਾ। "ਅਹਿਮਦ ਸਾਹਬ, ਠੀਕ ਹੋ ਤੁਸੀਂ?" ਉਸ ਨੇ ਮੋਟੇ ਸ਼ੀਸ਼ੇ 'ਚੋਂ ਦੇਖਦਿਆਂ ਹਾਂ ਸਿਰ 'ਚ ਹਿਲਾਇਆ। "ਆਹ ਪੱਖਾ ਬਦਲ ਲਵੋ, ਹੁਣ ਗਰਮੀ ਲੱਗ ਜਾਣੀ ਹੈ ਤੁਹਾਨੂੰ।" ਪੱਖੇ ਦਾ ਨਾਮ ਲੈਣ 'ਤੇ ਉਸ ਦੀਆਂ ਅੱਖਾਂ 'ਚ ਚਮਕ ਆ ਗਈ ਤੇ ਉਹ ਹੌਲੀ ਜਿਹੀ ਬੋਲਿਆ, "ਇਹ ਮੇਰੇ ਨਾਲ ਹੀ ਬੰਦ ਹੋਊ। ਅੱਲਾ ਖ਼ੈਰ ਕਰੇ, ਮੇਰਾ ਸਾਥੀ ਹੈ, ਮੇਰੀ ਬੇਗਮ ਦੀ ਨਿਸ਼ਾਨੀ।" ਉਹ ਬੋਲ ਚੁੱਪ ਹੋਇਆ ਤੇ ਐਨਕ ਉਤਾਰ ਪੁਰਾਣੇ ਜਿਹੇ ਰੁਮਾਲ ਨਾਲ ਅੱਖਾਂ 'ਚ ਆਇਆ ਪਾਣੀ ਪੂੰਝਣ ਲੱਗਾ। "ਅਹਿਮਦ ਸਾਹਬ, ਤੁਸੀਂ ਘਰ ਕਿਉਂ ਨਹੀਂ ਜਾਂਦੇ?" ਉਹ ਮੁਸਕਰਾਇਆ, ਕੰਬਦੀ ਹੋਈ ਆਵਾਜ਼ 'ਚ ਬੋਲਿਆ, "ਘਰ ਹੈ ਕਿੱਥੇ? ਘਰ ਤਾਂ ਜੀਵਨ ਸਾਥੀ ਨਾਲ ਹੀ ਹੁੰਦਾ, ਫੇਰ ਤਾਂ ਉੱਥੇ ਨਵੇਂ ਲੋਕ ਰਹਿਣ ਲੱਗ ਜਾਂਦੇ ਨੇ, ਜਿਹੜੇ ਤੁਹਾਨੂੰ ਪਹਿਚਾਣਨ ਤੋਂ ਇਨਕਾਰੀ ਹੋ ਜਾਂਦੇ ਨੇ। ਉਹਨਾਂ ਨੂੰ ਤੁਹਾਡੇ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ।" ਉਹ ਬੋਲ ਆਪਣੇ ਮੂੰਹ ਦੂਸਰੇ ਪਾਸੇ ਕਰ ਲੰਮਾ ਹਉਕਾ ਲੈ ਆਪਣੀਆਂ ਅੱਖਾਂ ਪੂੰਝਣ ਲੱਗਾ। ਮੈਂ ਵੀ ਉੱਠ ਆਪਣੇ ਘਰ ਵੱਲ ਨਿਕਲ ਗਿਆ। ਦੂਸਰੀ ਦੁਪਹਿਰ ਮੈਂ ਬਾਜ਼ਾਰ ਵੱਲ ਗਿਆ ਤਾਂ ਅਹਿਮਦ ਸਾਹਬ ਦੀ ਦੁਕਾਨ ਅੱਗੇ ਇਕੱਠ ਹੋਇਆ ਪਿਆ ਸੀ। ਮੈਂ ਵੀ ਅੱਗੋਂ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਅਹਿਮਦ ਸਾਹਬ ਦੀ ਲਾਸ਼ ਪਈ ਹੋਈ ਸੀ। ਉਸ ਦਾ ਚਿਹਰਾ ਕਿਸੇ ਨੇ ਕੱਪੜੇ ਨਾਲ ਢੱਕ ਦਿੱਤਾ ਸੀ। ਮੈਂ ਤੁਰਨ ਲੱਗਾ, ਇੱਕਦਮ ਪਿੱਛੇ ਮੁੜਿਆ ਤਾਂ ਦੇਖਿਆ ਛੱਤ 'ਤੇ ਚੱਲਦਾ ਪੱਖਾ ਅੱਜ ਬੰਦ ਸੀ, ਪਰ ਉਸ ਦੀ ਸਵਿੱਚ ਚਾਲੂ ਸੀ। ਮੈਂ ਹੈਰਾਨ ਹੋ ਖੜ੍ਹਾ ਦੇਖ ਰਿਹਾ ਸੀ। ਮੇਰੇ ਮਨ 'ਚ ਕਿੰਨੇ ਹੀ ਸਵਾਲ ਖੌਰੂ ਪਾ ਰਹੇ ਸਨ, ਪਰ ਜਵਾਬ ਦੇਣ ਵਾਲਾ ਅਹਿਮਦ ਦੁਨੀਆ ਤੋਂ ਜਾ ਚੁੱਕਾ ਸੀ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਬਹੁਤ ਪਸੰਦ ਆਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।